SMZ news ਦੇਖ ਰਹੇ ਹੋ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਿੰਮਤ ਕੁਮਾਰ। ਸੋ ਇੱਕ ਵਾਰੀ ਫਿਰ ਨਵਾਂ ਅਪਡੇਟ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਲੁਧਿਆਣਾ ਦੇ ਕਚਹਿਰੀ ਸਥਿਤ PostOffice ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਜਿਹੜਾ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਇੱਕ ਜਿਹੜੇ ਇਨਵੈਲਪ ਡਾਕ ਭਾਰਤੀ ਡਾਕ ਵੱਲੋਂ ਜਿਹੜੇ ਰਿਲੀਜ਼ ਹੋਏ ਨੇ, ਉਹਨਾਂ ਨੂੰ ਲੈ ਕੇ ਜਿਹੜਾ ਇੱਕ ਰੋਸ ਪ੍ਰਗਟ ਕੀਤਾ ਜਾ ਰਿਹਾ ਆ। ਕੀ ਰੋਸ ਹੈ, ਕੀ ਮਾਮਲਾ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਲੈਂਦੇ ਆ। ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹਲਵਾਰਾ ਜੀ।
ਸਰ, ਕੀ ਕਹਿਣਾ ਚਾਹੋਗੇ ਤੁਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਇਨਵੈਲਪ ਹੈ, ਉਹਨਾਂ ਦੀ ਤਸਵੀਰ ਛਪੀ ਇਨਵੈਲਪ ਦੇ ਉੱਤੇ ਲੈ ਕੇ ਖੜੇ ਹੋ, ਕੀ ਮਾਮਲਾ? ਇੱਕ ਪਾਸੇ ਭਗਤ ਸਿੰਘ ਦੀ ਵੀ ਟਿਕਟ ਲੱਗੀ ਹੋਈ ਹੈ ਉਹਨਾਂ ਦੀ ਤੇ ਇੱਕ ਪਾਸੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਜਿਹੜੇ ਹੈਗੇ ਨੇ, ਉਹਨਾਂ ਦਾ ਇਨਵੈਲਪ ਹੈ, ਕੀ ਮਾਮਲਾ ਕੀ ਸਾਰਾ?
ਜੀ, ਇਹਦਾ ਮਾਮਲਾ ਇਹ ਹੈ ਜੀ, ਇਹ 13 ਤਰੀਕ ਵਾਲੇ ਦਿਨ, ਤੁਸੀਂ ਤਰੀਕ ਪੜ੍ਹ ਸਕਦੇ ਹੋ ਮੋਹਰ ਦੇ ਵਿੱਚ, 13 ਤਰੀਕ ਵਾਲੇ ਦਿਨ ਇੱਕ ਭਾਰਤੀਆ ਡਾਕ, ਜਿਹੜੀ ਕਿ ਕੇਂਦਰ ਦਾ ਇੱਕ ਵਿਭਾਗ ਆ, ਉਹਦੇ ਵੱਲੋਂ ਡਾਕ ਪੋਸਟ ਦਾ ਇੱਕ ਕਵਰ ਜਿਹੜਾ ਰਿਲੀਜ਼ ਕੀਤਾ ਜਾਂਦਾ ਵਾ ਸਪੈਸ਼ਲ ਕਵਰ ਦੇ ਉੱਤੇ, ਜਿਹਦੇ ਉੱਤੇ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੀ ਤਸਵੀਰ ਲਾਈ ਜਾਂਦੀ ਆ। ਪਰ ਬੜੇ ਅਫਸੋਸ ਦੀ ਗੱਲ ਆ ਕਿ ਜਿਸ ਬੋਲੀ ਦੇ ਲਈ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਨੇ ਆਪਣੀ ਕੁਰਬਾਨੀ ਦਿੱਤੀ, ਜਿਸ ਬੋਲੀ ਦੇ ਵਿੱਚ ਗਦਰ ਅਖਬਾਰ ਛਾਪਦੇ ਸੀਗੇ, ਜਿਸ ਬੋਲੀ ਦੇ ਵਿੱਚ ਪਰਦੇਸੀ ਪੰਜਾਬੀਆਂ ਨੂੰ ਮੁਲਕ ਆਜ਼ਾਦ ਕਰਵਾਉਣ ਦੇ ਲਈ ਪ੍ਰੇਰਿਤ ਕਰਦੇ ਸੀ ਤੇ ਜਿਸ ਬੋਲੀ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਉੱਪਰ ਗਦਰ ਅਖਬਾਰ ਦੇ ਉੱਪਰ ਲਿਖ ਕੇ ਲੋਕਾਂ ਦੇ ਵਿੱਚ ਇੱਕ ਜਜ਼ਬਾ ਪ੍ਰਗਟ ਕਰਦੇ ਸੀਗੇ, ਉਹ ਬੋਲੀ ਕਿਤੇ ਨਾ ਕਿਤੇ ਇਸ ਦੇ ਉੱਤੋਂ ਗਾਇਬ ਆ। ਪੰਜਾਬੀ ਸਰਕਲ ਵੱਲੋਂ, ਪੰਜਾਬ ਸਰਕਲ ਦੇ ਚੀਫ ਵੱਲੋਂ ਇਹ ਰਿਲੀਜ਼ ਕੀਤਾ ਜਾਂਦਾ ਵਾ। ਪੰਜਾਬ ਸਰਕਲ ਦਾ ਜਿਹੜਾ ਚੀਫ ਆ, ਜੀਐਮ ਸਾਹਿਬ ਨੇ, ਉਹ ਜਿਸ ਬੋਲੀ ਨੇ ਉਹਨਾਂ ਨੂੰ ਇੱਥੇ ਤੱਕ ਪਹੁੰਚਾਇਆ, ਜਿਸ ਬੋਲੀ ਦੇ ਲਈ ਉਹ ਆਪਣੀ ਰੋਜ਼ੀ ਰੋਟੀ ਚਲਾ ਰਿਹਾ, ਕਿਤੇ ਨਾ ਕਿਤੇ ਉਸ ਬੋਲੀ ਤੋਂ ਮੁਨਕਰ ਹੋਏ ਨੇ। ਤੇ ਦੂਸਰੀ ਗੱਲ ਜੇਕਰ ਦੇਖੀਏ ਤਾਂ ਜਦੋਂ ਅਸੀਂ ਕਿਸੇ ਦਾ ਸਨਮਾਨ ਕਰਦੇ ਹਾਂ, ਜੇਕਰ ਇੱਕ ਨਾਰਮਲ ਬੰਦਾ ਵੀ ਆ ਤਾਂ ਉਹਨੂੰ ਅਸੀਂ ਸਰਦਾਰ ਕਹਿ ਕੇ ਜਾਂ ਸ਼੍ਰੀ ਕਹਿ ਕੇ ਬੁਲਾਉਂਦੇ ਹਾਂ, ਪਰ ਇਹ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦਾ 16 ਤਰੀਕ ਵਾਲੇ ਦਿਨ 106ਵਾਂ ਸ਼ਹੀਦੀ ਦਿਹਾੜਾ ਆ ਰਿਹਾ ਵਾ, 106 ਸਾਲ ਹੋ ਗਏ ਉਹਨਾਂ ਦੀ ਸ਼ਹਾਦਤ ਹੋਏ ਨੂੰ, ਪਰ ਅਫਸੋਸ ਦੀ ਗੱਲ ਇਹ ਆ ਕਿ ਇਹਨਾਂ ਦੇ ਨਾਮ ਮੂਹਰੇ ਕਿਸੇ ਤਰੀਕੇ ਦਾ ਵੀ ਕੋਈ ਸਨਮਾਨ ਨਹੀਂ ਲਿਖਿਆ ਗਿਆ। ਨਾ ਤਾਂ ਪਹਿਲੀ ਗੱਲ ਕਿ ਸਾਡੀ ਪੁਰਜੋਰ ਇਹ ਮੰਗ ਕਿ ਇਹਦੇ ਮੂਹਰੇ ਸ਼ਹੀਦ ਲਿਖਿਆ ਜਾਣਾ ਚਾਹੀਦਾ ਵਾ, ਨਹੀਂ ਤਾਂ ਸਰਦਾਰ ਲਿਖਿਆ ਜਾਣਾ ਲਾਜ਼ਮੀ ਆ। ਤੇ ਜਦੋਂ 13 ਤਰੀਕ ਨੂੰ ਇਹ ਰਿਲੀਜ਼ ਹੁੰਦਾ ਵਾ, ਉਸ ਦਿਨ ਤੋਂ ਜਦੋਂ ਪਤਾ ਲੱਗਿਆ, ਸਾਡੇ ਨਾਲ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਲੋਕ ਭਲਾਈ ਮੰਚ ਦੇ ਆਗੂ ਦੇਵ ਸਰਾਭਾ ਜੀ ਮੌਜੂਦ ਨੇ, ਸਾਡੇ ਨਾਲ ਬਹੁਜਨ ਸਮਾਜ ਮੁਕਤੀ ਤੋਂ ਸਿਕੰਦਰ ਸਿੰਘ ਜੀ ਰਤੋਵਾਲ। ਜਦੋਂ ਇਹ ਜਥੇਬੰਦੀ ਨੂੰ ਇਸ ਗੱਲ ਦਾ ਬਾਰੇ ਪਤਾ ਲੱਗਿਆ ਤਾਂ ਇੱਕ ਰੋਸ ਪ੍ਰਗਟ ਕਰਨ ਦੇ ਲਈ ਇੱਥੇ ਇਕੱਠੇ ਹੋਏ ਨੇ ਜੀ।
ਕੀ ਮੇਨ ਮੰਗ ਕੀ ਤੁਹਾਡੀ ਔਰ ਅਗਲਾ ਜਿਹੜਾ ਕਦਮ ਹੈ ਕੀ ਕਦਮ ਹੋਏਗਾ ਆਪਣਾ? ਕਿਉਂਕਿ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜਾ ਆ ਅੰਗਰੇਜ਼ੀ ਸੱਭਿਆਚਾਰ ਨੂੰ ਜਾਂ ਹਿੰਦੀ ਨੂੰ ਬੜਾਵਾ ਦਿੱਤਾ ਜਾਂਦਾ, ਪਰ ਪੰਜਾਬੀ ਜਿਹੜੀ ਹੈ, ਪੰਜਾਬੀ ਮਾਂ ਬੋਲੀ ਜਿਹੜੀ ਹੈ ਪੰਜਾਬ ਦੇ ਵਿੱਚੋਂ ਉਹ ਵਿਲੁਪਤ ਹੁੰਦੀ, ਖਤਮ ਹੁੰਦੀ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਕੇਂਦਰ ਨੇ ਪਿੱਛੇ ਜੇ ਤੁਹਾਨੂੰ ਯਾਦ ਹੋਣਾ ਵਾ ਤਾਂ ਇੱਕ ਨਾਅਰਾ ਦਿੱਤਾ ਸੀ, ਇੱਕ ਦੇਸ਼ ਇੱਕ ਬੋਲੀ। ਉਹੀ ਏਜੰਡੇ ਉੱਤੇ ਇਹ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ ਨੂੰ ਖਤਮ ਕਰਨ ਦੇ ਉੱਤੇ ਤੁਲੇ ਹੋਏ ਨੇ। ਜੇਕਰ ਮੰਗਾਂ ਦੀ ਗੱਲ ਕਰਦਾ, ਮੈਂ ਦੁਬਾਰਾ ਫਿਰ ਆਪਣੀਆਂ ਮੰਗਾਂ ਨੇ ਜਿਹੜੀਆਂ ਦੁਹਰਾ ਦੇਣੀਆਂ ਚਾਹੁੰਦਾ ਵਾਂ। ਸਾਨੂੰ ਸਭ ਤੋਂ ਪਹਿਲਾਂ ਤੋਰੇ ਪਹਿਲੇ ਉੱਪਰ ਸਾਨੂੰ ਪੰਜਾਬੀ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਚਾਹੀਦਾ ਵਾ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ ਦੀ ਬੋਲੀ ਸਾਨੂੰ ਚਾਹੀਦੀ ਆ। ਦੂਸਰੀ, ਸਟੈਂਪ ਦੇ ਵਿੱਚ ਵੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਆ, ਉਹ ਗਲਤੀ ਨੂੰ ਸੋਧ ਹੋਣੀ ਚਾਹੀਦੀ ਆ। ਭਗਤ ਸਿੰਘ ਦੀ ਤਸਵੀਰ ਵੀ ਲੱਗੀ ਆ, ਭਗਤ ਸਿੰਘ ਦੇ ਮੂਹਰੇ ਵੀ ਸ਼ਹੀਦ ਲੱਗਿਆ ਜਾਣਾ ਚਾਹੀਦਾ ਵਾ। ਤੀਸਰੀ, ਜਿਹੜੀ ਆ ਜੀਵਨੀ ਛਾਪੀ ਗਈ ਆ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ, ਜਿਹੜੀ ਇਹ ਜੀਵਨੀ ਇੱਥੇ ਛਾਪੀ ਗਈ ਆ, ਇਹ ਵੀ ਜੀਵਨੀ ਆ ਜਿਹੜੀ ਉਹ ਪੂਰੀ ਪੂਰੀ ਇੰਗਲਿਸ਼ ਭਾਸ਼ਾ ਦੇ ਵਿੱਚ ਛਾਪੀ ਗਈ ਆ ਤੇ ਜਿਹੜੀ ਕਿਤੇ ਨਾ ਕਿਤੇ ਸਾਡੀ ਮਾਂ ਬੋਲੀ ਪੰਜਾਬੀ ਇਸ ਦੇ ਵਿੱਚੋਂ ਗੁੰਮ ਹੋਈ ਹੋਈ ਆ। ਸਾਡੀ ਇਹੀ ਪੁਰਜ਼ੋਰ ਮੰਗ ਆ ਕਿ ਸਾਡੀਆਂ ਮੰਗਾਂ ਨੂੰ ਧਿਆਨ ਦੇ ਵਿੱਚ ਲਿਆ ਕੇ ਇਸ ਕਵਰ ਦੀ ਸੋਧ ਹੋ ਕੇ ਦੁਬਾਰਾ ਇਸ ਦਾ ਹੱਲ ਹੋਣਾ ਚਾਹੀਦਾ ਵਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਪੁਰਜ਼ੋਰ ਜਿਹੜਾ ਵੱਡਾ ਸੰਘਰਸ਼ ਕਰਨ ਦੇ ਲਈ ਤਿਆਰ ਬੈਠੀਆਂ ਨੇ ਜੀ।
ਸਰ, ਕੀ ਕਹਿਣਾ ਚਾਹੋਗੇ, ਕਿਤੇ ਨਾ ਕਿਤੇ ਸ਼ਹੀਦਾਂ ਦੇ ਨਾਲ ਜਿਹੜਾ ਆ ਇਨਸਾਫ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਜਾਨ ਦੀ ਪਰਵਾਹ ਨਾ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਾ ਕੀਤੀ, ਆਪਣੀ ਜ਼ਿੰਦਗੀ ਨਹੀਂ ਦੇਖੀ, ਉਹਨਾਂ ਨਾਲ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਅਨਿਆਏ ਹੋ ਰਿਹਾ ਜਾਂ ਕੀ ਮਾਮਲਾ ਹੈ ਸਾਰਾ ਇਹ?
ਬਿਲਕੁਲ ਸ਼ਹੀਦਾਂ ਦੇ ਨਾਲ ਅਨਿਆਏ ਹੋ ਰਿਹਾ ਵਾ, ਜਦੋਂ ਕਿ ਜਿੰਨੀ ਪਬਲਿਕ ਆ ਸਾਰੇ ਦੇ ਸਾਰੀ ਦੁਨੀਆ ਇਹਨਾਂ ਨੂੰ ਕੌਮੀ ਸ਼ਹੀਦ ਦਾ ਦਰਜਾ ਦਿਵਾਉਣਾ ਚਾਹੁੰਦੇ ਨੇਗੇ। ਪਰ ਜਦੋਂ ਸਰਕਾਰ ਨੇ ਜਿਵੇਂ ਹੁਣ ਆਹ ਲੈਟਰ ਜਾਰੀ ਕੀਤਾ, ਲਿਫਾਫਾ ਜਾਰੀ ਕੀਤਾ ਵਾ, ਇਹਦੇ ਵਿੱਚ ਇਹਨਾਂ ਨੇ ਲਿਖਤਾ ਕਿ ਕਰਤਾਰ ਸਿੰਘ, ਕਰਤਾਰ ਸਿੰਘ ਕੌਣ ਹੋ ਸਕਦਾ? ਲੱਖਾਂ ਕਰੋੜਾਂ ਕਰਤਾਰ ਸਿੰਘ ਨੇਗੇ, ਪਰ ਕਰਤਾਰ ਸਿੰਘ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਉਹ ਇੱਕੋ ਇੱਕ ਆ। ਇਸ ਕਰਕੇ ਜੇ ਉਹਨਾਂ ਦੇ ਨਾਲ ਲਫ਼ਜ਼ ਸ਼ਹੀਦ ਪਾਇਆ ਜਾਂਦਾ ਤਾਂ ਉਹਨਾਂ ਦਾ ਮਾਣ ਸਤਿਕਾਰ ਸੀਗਾ ਔਰ ਉਹ ਨੈਸ਼ਨਲ ਪੱਧਰ ਦੇ ਉੱਤੇ ਆਟੋਮੈਟਿਕਲੀ ਉਹ ਸ਼ਹੀਦ ਦਾ ਦਰਜਾ ਉਹਨਾਂ ਨੂੰ ਮਿਲਦਾ। ਇਸ ਕਰਕੇ ਇਹ ਜਿਹੜਾ ਹੈਗਾ ਵਾ ਸਾਡਾ ਬਹੁਤ ਜ਼ਿਆਦਾ ਰੋਸ ਆ ਔਰ ਉੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਲਿਖਣਾ ਚਾਹੀਦਾ। ਔਰ ਦੂਸਰਾ ਜਿਹੜਾ ਉਹ ਮਗਰ ਉਹਨਾਂ ਦੀ ਜੀਵਨੀ ਲਿਖੀ ਆ, ਉਹ ਸਾਰੀ ਦੀ ਸਾਰੀ ਉਹ ਮਾਤ ਭਾਸ਼ਾ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਆਮ ਲੋਕਾਂ ਨੂੰ ਉਹਦੇ ਬਾਰੇ ਦੇ ਵਿੱਚ ਜਿਹੜੇ ਘੱਟ ਪੜ੍ਹੇ ਲਿਖੇ ਆ, 2, 4, 5 ਪੜ੍ਹੇ ਹੋਏ ਆ, ਉਹ ਵੀ ਉਹਨਾਂ ਦੀ ਜੀਵਨੀ ਤੋਂ ਜਾਣੂ ਹੋ ਸਕਣ ਤੇ ਉਹਨਾਂ ਦੇ ਸੰਘਰਸ਼ ਤੋਂ ਜਾਣੂ ਹੋ ਸਕਣ ਕਿ ਸਾਡੇ ਸ਼ਹੀਦਾਂ ਨੇ ਸਾਡੇ ਵਾਸਤੇ ਕੀ ਕੁਛ ਕੀਤਾ। ਇਸ ਕਰਕੇ ਜਦੋਂ ਕਿ ਇਹਦਾ ਮਤਲਬ ਇਹ ਹੋ ਗਿਆ ਕਿ ਸਾਡੇ ਸ਼ਹੀਦਾਂ ਦੇ ਨਾਲ ਉਹਨਾਂ ਦੀਆਂ ਬੇਇੱਜ਼ਤੀਆਂ ਕਰਕੇ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਵਿੱਚੋਂ ਦੇਸ਼ ਦੀ ਜਿਹੜੀ ਭਗਤੀ ਆ, ਦੇਸ਼ ਭਾਵਨਾਵਾਂ, ਉਹ ਖਤਮ ਕੀਤੀ ਜਾ ਰਹੀ ਆ। ਜੇਕਰ ਸ਼ਹੀਦਾਂ ਨੂੰ ਯਾਦ ਰੱਖਿਆ ਜਾਊਗਾ, ਉਹਨਾਂ ਨੂੰ ਸ਼ਹੀਦ ਕਹਿ ਕੇ ਚੇਤੇ ਕੀਤਾ ਜਾਊਗਾ, ਉਹਨਾਂ ਦੀਆਂ ਜੀਵਨੀਆਂ ਨੂੰ ਪੜ੍ਹਿਆ ਸੁਣਿਆ ਜਾਊਗਾ, ਤਾਂ ਹੀ ਅਸੀਂ ਉਹ ਆਪਦੀ ਆਉਣ ਵਾਲੀ ਪਨੀਰੀ ਨੂੰ ਅੱਗੇ ਤੋਰ ਸਕਾਂਗੇ ਔਰ ਦੇਸ਼ ਪਿਆਰ ਦੇ ਉਹਨਾਂ ਨੂੰ ਗੀਤ ਸੁਣਾ ਸਕਾਂਗੇ।
ਸਰ, ਤੁਹਾਡੀ ਨਾ ਮੰਗਾਂ ਮੰਨੀਆਂ ਗਈਆਂ ਤੇ ਅਗਲਾ ਕਦਮ ਆਪਣਾ ਕੀ ਹੋਏਗਾ, ਕੀ ਜਿਹੜੀ ਅਗਲੀ ਕਾਰਵਾਈ ਕੀਤੀ ਜਾਏਗੀ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਸਰਾਭਾ ਜੀ ਦੇ ਨਾਲ ਹਮੇਸ਼ਾ ਸਰਕਾਰਾਂ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਵਾ। ਜਿਵੇਂ ਆਪਾਂ ਭਾਈ ਵਾਲਾ ਚੌਂਕ ਆ, ਭਾਈ ਵਾਲਾ ਚੌਂਕ ਤੋਂ ਰਾਏਕੋਟ ਤੱਕ ਜਾਣ ਵਾਲਾ ਜਿਹੜਾ ਮਾਰਗ ਆ, ਇਹ ਪੰਜਾਬ ਸਰਕਾਰ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਕਰ ਦਿੱਤਾ। ਇਹਨੂੰ ਹਲੇ ਵੀ ਜ਼ਿਆਦਾਤਰ ਲੋਕ ਪੱਖੋਵਾਲ ਰੋਡ ਲਿਖੀ ਜਾਂਦੇ ਆ। ਲੋਕਾਂ ਦੀ ਤਾਂ ਛੱਡੋ, ਜਿਹੜਾ ਇੱਥੋਂ ਦਾ ਨਗਰ ਨਿਗਮ ਆ, ਉਹ ਮਾਰਗ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਪੰਜਾਬ ਸਰਕਾਰ ਨੇ ਕਰਿਆ ਵਾ। ਤਾਂ ਅੱਜ ਜਿਹੜਾ ਨਗਰ ਨਿਗਮ ਆ, ਉਹਨਾਂ ਨੇ 6 ਮਹੀਨੇ ਪਹਿਲਾਂ ਫੇਰ ਪੱਖੋਵਾਲ ਰੋਡ ਦੇ ਬੋਰਡ ਲਾਤੇ। ਜੇ ਪੰਜਾਬ ਸਰਕਾਰ ਦਾ ਕੀਤਾ ਹੋਇਆ ਕੰਮ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਸਤਿਕਾਰ ਲਈ, ਉਹਨੂੰ ਨਗਰ ਨਿਗਮ ਮੰਨਣ ਨੂੰ ਤਿਆਰ ਨਹੀਂ। ਇਹ ਸਰਾਭਾ ਜੀ ਦੀ ਬੇਅਦਬੀ ਕਰਦੇ ਨੇ, ਜਾਣ ਬੁੱਝ ਕੇ ਕਰਦੇ ਨੇ। ਜੇ ਉਹ ਛੋਟੀ ਉਮਰ ਦੇ, ਸਭ ਤੋਂ ਛੋਟੀ ਉਮਰ ਦੇ ਸ਼ਹੀਦ ਨੇ ਦੇਸ਼ ਦੀ ਆਜ਼ਾਦੀ ਵਿੱਚ, ਤਾਂ ਉਹਨਾਂ ਦੇ ਨਾਲ ਵਤੀਰੇ ਵੀ ਉਹਨਾਂ ਦੇ ਇਦਾਂ ਦੇ ਕੀਤੇ ਜਾਂਦੇ, ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਤੇ ਹੁਣ ਜਿਹੜਾ ਇਹ ਆਪਣੇ ਲਿਫਾਫੇ ਦੇ ਉੱਪਰ, ਸਪੈਸ਼ਲ ਕਵਰ ਦੇ ਉੱਪਰ ਜਿਹੜੀ ਫੋਟੋ ਲਾ ਕੇ ਸ਼ਹੀਦ ਨਹੀਂ ਲਿਖਿਆ, ਇਹਦੇ ਉੱਤੇ ਸਾਡੀਆਂ ਭਾਵਨਾ ਨੂੰ ਠੇਸ ਪਹੁੰਚੀ ਆ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਕੌਮੀ ਸ਼ਹੀਦ ਦਾ ਦਰਜਾ ਦਿਵਾਉਣ ਲਈ ਭੁੱਖ ਹੜਤਾਲਾਂ, ਦਿੱਲੀ ਤੱਕ ਅਸੀਂ ਮਰਨ ਵਰਤ ਤੇ ਬੈਠ ਕੇ ਆਏ ਆ, ਤੇ ਪਰ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ।
ਅਗਲਾ ਹੁਣ ਕਦਮ ਕੀ ਹੋਏਗਾ ਜੇ ਆਪਣੀ ਮੰਗ ਨਹੀਂ ਮੰਨੀ ਜਾਂਦੀ ਜੀ?
ਜੇ ਅਗਰ ਇਹ ਸਾਡੀ ਮੰਗ ਨੂੰ ਨਹੀਂ ਪੂਰਾ ਕਰਦੇ ਤਾਂ, ਕਿਉਂਕਿ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਜੀ, ਜਿਹੜਾ ਇਹ ਪੋਸਟ ਆਪਣਾ ਕਾਰਡ ਛਪਾਇਆ ਵਾ ਨਾ, ਇਹ ਤਾਂ ਸਾਡੀ ਇਹਦੇ ਉੱਤੇ ਮੋਹਰ ਲਾਉਂਦੇ ਆ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਸ਼ਹੀਦ ਨਹੀਂ ਹੈਗਾ, ਕਿਉਂਕਿ ਉਹਦੇ ਨਾਲ ਚਿੱਠੀਆਂ ਗਾਹਾਂ ਤੱਕ ਜਾਣਗੀਆਂ, ਅਸੀਂ ਮੋਹਰ ਲਾਵਾਂਗੇ, ਉਹਦੇ ਵਿੱਚ ਸ਼ਹੀਦ ਜਿਹੜਾ ਜਿਹੜਾ ਅਸੀਂ ਮੰਗ ਕਰਦੇ ਹਾਂ ਉਹ ਸਾਤੋਂ ਖੋਹੀ ਜਾਂਦੀ ਆ। ਇਦੋਂ ਬਾਅਦ ਵਿੱਚ ਜੇ ਸਾਡੀ ਮੰਗ ਇਹ ਨਹੀਂ ਮੰਨੀ ਜਾਂਦੀ ਤਾਂ ਅਸੀਂ ਇਹਨਾਂ ਦਾ ਜਲੂਸ ਕੱਢ ਦਾਂਗੇ, ਵੱਡਾ ਹਾਈ ਲੈਵਲ ਦੇ ਉੱਪਰ ਸੰਘਰਸ਼ ਕਰਾਂਗੇ, ਸਮੂਹ ਜਥੇਬੰਦੀਆਂ ਨੂੰ ਇਕੱਠੀ ਕਰਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ।
ਕਿਤੇ ਨਾ ਕਿਤੇ ਜਿਹੜੀ ਉੱਤੇ ਫੋਟੋ ਛਪੀ ਗਈ ਹੈ ਇਨਵੈਲਪ ਦੇ ਉੱਤੇ, ਸ਼ਹੀਦ ਕਰਤਾਰ ਸਿੰਘ ਸਰਾਭਾ ਸ਼ਹੀਦ ਨੇ ਜਿਨ੍ਹਾਂ ਨੇ ਪੰਜਾਬ ਨੂੰ ਆਜ਼ਾਦ ਕਰਾਉਣ ਲਈ, ਦੇਸ਼ ਨੂੰ ਆਜ਼ਾਦ ਕਰਨ ਲਈ ਆਪਣੀ ਸ਼ਹੀਦੀ ਦਿੱਤੀ ਹੈ, ਅੰਗਰੇਜ਼ ਹਕੂਮਤ ਦੇ ਨਾਲ ਲੋਹਾ ਲਿੱਤਾ, ਠੀਕ ਹੈ ਜੀ, ਕਾਫੀ ਜਾਨ ਆਪਣੀ ਦੇਣੀ ਕੋਈ ਛੋਟੀ ਗੱਲ ਨਹੀਂ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਫੋਟੋ ਲਗਾਈ ਗਈ ਹੈ, ਕਿਤੇ ਨਾ ਕਿਤੇ ਜਿਹੜੀ ਚਿੱਠੀਆਂ ਨੇ ਲੋਕਾਂ ਦੇ ਘਰੇ ਜਾਣਗੀਆਂ, ਇਨਵੈਲਪ ਨੂੰ ਲੋਕ ਅਕਸਰ ਚਿੱਠੀ ਕੱਢਣ ਤੋਂ ਬਾਅਦ ਜਿਹੜਾ ਹੈ ਸਿੱਟ ਦਿੰਦੇ ਨੇ, ਤੇ ਕਿਤੇ ਨਾ ਕਿਤੇ ਜਿਹੜੀ ਫੋਟੋ ਉਹਨਾਂ ਦੀ ਪੈਰਾਂ ਵਿੱਚ ਆਏਗੀ ਜਾਂ ਨੀਚੇ ਗਿਰੀ ਹੋਏਗੀ, ਇਹ ਵੀ ਕਿਸੇ ਤਰੀਕੇ ਦੀ ਕੀ ਕਹਿਣਾ ਚਾਹੂੰਗੇ, ਉਹਨਾਂ ਦਾ ਅਪਮਾਨ ਹੈ ਜੀ, ਕੀ ਹੈ?
ਜਿਹੜਾ ਕਬਰ ਹੋਊਗਾ, ਕਬਰ ਨੂੰ ਤਾਂ ਸ਼ਾਇਦ ਨਹੀਂ ਸਿੱਟਦੇ, ਜਦੋਂ ਸਰਾਭਾ ਜੀ ਦੀ ਫੋਟੋ ਦੇਖਣਗੇ, ਇੰਨੇ ਤਾਂ ਲੋਕ ਸਮਝਦਾਰ ਹੈਗੇ ਨੇ, ਉਹਨੂੰ ਜ਼ਰੂਰ ਸਾਂਭ ਕੇ ਰੱਖਣਗੇ। ਜਿੱਥੇ ਸਰਾਭਾ ਜੀ ਦੀ ਜਾਂ ਭਗਤ ਸਿੰਘ ਜੀ, ਜਿੰਨੇ ਵੀ ਸਾਡੇ ਦੇਸ਼ ਲਈ ਸ਼ਹੀਦ ਹੋਏ ਨੇ, ਉਹਨਾਂ ਦੀ ਜਦੋਂ ਫੋਟੋ ਦੇਖਦੇ ਆ ਤਾਂ ਕੋਈ ਇਦਾਂ ਦੀ ਮੂਰਖ ਬੰਦਾ ਹੀ ਹੋਊਗਾ ਜਿਹੜਾ ਬੇਅਦਬੀ ਕਰੂਗਾ। ਤੇ ਬਾਕੀ ਜਿਹੜੇ ਬੰਦੇ ਇਹ ਕੰਮ ਕਰਦੇ ਨੇ, ਜਿਹੜੇ ਸ਼ਹੀਦਾਂ ਦਾ ਨਾਮ ਨਹੀਂ ਲਾਉਂਦੇ ਨਾਲ, ਉਹ ਲੱਗਦਾ ਉਹਨਾਂ ਨੇ ਹਜੇ ਜੀਵਨੀ ਕਰਤਾਰ ਸਿੰਘ ਸਰਾਭਾ ਜੀ ਦੀ ਪੜ੍ਹੀ ਨਹੀਂ ਹੈਗੀ। ਜੇ ਪੜ੍ਹੀ ਹੁੰਦੀ ਤਾਂ ਉਹਨਾਂ ਨੂੰ ਕਦੇ ਵੀ ਇਹੋ ਜਿਹੀ ਭੁੱਲ ਨਾ ਕਰਦੇ। ਭਗਤ ਸਿੰਘ ਜੀ ਨੂੰ ਅਸੀਂ ਸਾਰੇ ਜਾਣਦੇ ਹਾਂ, ਜਦ ਕਿ ਭਗਤ ਸਿੰਘ ਜੀ ਵੀ ਕਰਤਾਰ ਸਿੰਘ ਸਰਾਭਾ ਜੀ ਨੂੰ ਆਪਦਾ ਦਰਸ ਗੁਰੂ ਮੰਨਦੇ ਸੀ। 24 ਘੰਟੇ ਆਪਣੀ ਫੋਟੋ ਜੇਬ 'ਚ ਰੱਖਦੇ ਸੀ ਕਰਤਾਰ ਸਿੰਘ ਸਰਾਭਾ ਜੀ ਦੀ। ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਕਰਤਾਰ ਸਿੰਘ ਸਰਾਭਾ ਯਾਦ ਨਹੀਂ ਹੈਗਾ। ਜੇ ਨਹੀਂ ਯਾਦ ਹੈਗਾ, ਇੱਕ ਆਪਦਾ ਕੰਮ ਨੂੰ ਬੜਾਵਾ ਦੇਣ ਲਈ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਵਰਤ ਰਹੇ ਨੇ ਤੇ ਉਹਦੀ ਜਿਹੜੀ ਜੀਵਨੀ ਆ ਉਹ ਪੰਜਾਬੀ ਵਿੱਚ ਲਿਖਣ ਨੂੰ ਤਿਆਰ ਨਹੀਂ ਹੈਗੇ। ਸਰਾਭਾ ਜੀ ਦੇ ਨਾਂ ਦੇ ਮੂਹਰੇ ਸ਼ਹੀਦ ਲਿਖਣ ਨੂੰ ਤਿਆਰ ਨਹੀਂ ਹੈਗੇ, ਤੇ ਜੇ ਉਹ ਸ਼ਹੀਦ ਨਹੀਂ ਲਿਖਣਗੇ, ਬੇਅਦਬੀ ਆ ਬਹੁਤ ਵੱਡੀ। ਤੇ ਉਹਦੇ ਵਿੱਚ ਇਹਨਾਂ ਦਾ ਜਿਹੜਾ ਜਲੂਸ ਆ, ਅਸੀਂ ਹਾਈ ਲੈਵਲ ਤੇ ਸਾਡੀਆਂ ਸਮੂਹ ਜਥੇਬੰਦੀਆਂ ਇਕੱਠੀਆਂ ਹੋ ਕੇ ਕੱਢਾਂਗੇ ਜੇ ਸਾਡੀ ਮੰਗ ਇਹ ਨਹੀਂ ਮੰਨਦੇ।
ਸੋ ਇਹ ਸੀਗੇ ਸਾਡੇ ਨਾਲ ਪਿੰਡ ਦੇ ਆਗੂ, ਜਿਹੜੇ ਨੌਜਵਾਨ ਨੇ, ਜਿਹੜੇ ਜਥੇਬੰਦੀ ਦੇ ਆਗੂ ਨੇ। ਉਹਨਾਂ ਦਾ ਕਹਿਣਾ ਹੈ ਜੇ ਕਰਤਾਰ ਸਿੰਘ ਸਰਾਭਾ ਦੀ ਥਾਂ ਤੇ ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭਾ ਨਾਂ ਲਿਖਿਆ ਗਿਆ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਆ ਸ਼ਹੀਦਾਂ ਦੇ ਨਾਲ ਇਨਸਾਫ ਹੋ ਰਿਹਾ ਆ, ਜਿਹੜਾ ਇਨਸਾਫ ਨਹੀਂ ਉਹਨਾਂ ਨੂੰ ਮਿਲ ਪਾ ਰਿਹਾ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਜ਼ੁਲਮ ਹੋ ਰਿਹਾ ਆ, ਕਿਉਂਕਿ ਉਹਨਾਂ ਨੇ ਆਪਣੀ ਸ਼ਹਾਦਤ ਜਿਹੜੀ ਹੈ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀ ਹੈ, ਕਿਉਂਕਿ ਇਕੱਲੇ ਇੱਕ ਜਾਤ ਨੂੰ, ਧਰਮ ਜਾਂ ਬੋਲੀ ਦੇ ਲਈ ਨਹੀਂ, ਪੂਰੇ ਦੇਸ਼ ਵਾਸਤੇ ਜਿਹੜਾ ਆ ਉਹਨਾਂ ਨੇ ਆਪਣੀ ਜਿਹੜੀ ਹੈ ਸ਼ਹਾਦਤ ਦਿੱਤੀ ਹੈ। ਕੈਮਰਾਮੈਨ ਹਰਜੀਤ ਦੇ ਨਾਲ ਹਿੰਮਤ ਕੁਮਾਰ, SMZ news, Ludhiana. ਅੱਜ ਮੰਗ ਪੱਤਰ ਇੱਕ ਜਥੇਬੰਦੀਆਂ ਵੱਲੋਂ ਤੁਹਾਨੂੰ ਦਿੱਤਾ ਗਿਆ ਹੈ, ਕਰਤਾਰ ਸਿੰਘ ਸਰਾਭਾ ਜੀ ਦਾ ਨਾਮ ਦਿੱਤਾ ਗਿਆ, ਸ਼ਹੀਦ ਕਰਤਾਰ ਸਿੰਘ ਸਰਾਭਾ ਕਰਨਾ ਆ, ਕੀ ਮਾਮਲਾ ਹੈ, ਕੀ ਕਹਿਣਾ ਚਾਹੋਗੇ ਜੀ?
ਜੀ।
ਕਰੋ ਦਾ ਕਿਹੜਾ ਹੋ ਜਾਊਗਾ?
ਜੋ ਡਿਪਾਰਟਮੈਂਟ ਵੱਲੋਂ time to time special cover ਜਾਰੀ ਕੀਤੇ ਜਾਂਦੇ ਨੇ ਪ੍ਰੋਮੀਨੈਂਟ ਪਰਸਨੈਲਿਟੀਜ਼ ਜਾਂ ਪ੍ਰੋਮੀਨੈਂਟ ਪਲੇਸਿਸ ਦੇ, ਉਹਨਾਂ ਤੋਂ ਜਿਸ ਤਰ੍ਹਾਂ ਡਿਜ਼ਾਈਨ ਹੋ ਕੇ ਸਾਡੇ ਕੋਲ ਉੱਤੋਂ ਕਵਰ ਆਇਆ ਉਹ ਹਾਇਰ ਅਥਾਰਟੀਜ਼ ਤੋਂ, ਉਹ ਅਸੀਂ ਜਿਹੜਾ ਪ੍ਰਿੰਟ ਕਰਕੇ ਉਹਨੂੰ ਰਿਲੀਜ਼ ਕਰ ਦਿੱਤਾ।
ਸਰ, ਇਹ ਜਿਹੜਾ ਡਿਜ਼ਾਈਨ ਪਾਸ ਹੋਇਆ, ਉਹਦੇ ਵਿੱਚ ਕੋਈ ਪੰਜਾਬ ਗਵਰਨਮੈਂਟ ਦੀ ਵੀ ਕੋਈ ਅਥਾਰਟੀ ਹੁੰਦੀ ਹੈ ਕਿ ਉਹਨੇ ਪਾਸ ਕਰਨਾ ਹੁੰਦਾ
ਦੇਖੋ, ਇਹਦੇ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ ਹੈ।
ਜੀ?
ਜੋ ਜਿਸ ਤਰੀਕੇ ਨਾਲ ਉੱਤੋਂ ਡਿਜ਼ਾਈਨ ਹੋ ਕੇ ਆਉਂਦਾ, ਅਸੀਂ ਉਸ ਨੂੰ ਪ੍ਰਿੰਟ ਕਰਕੇ ਐਜ਼ it is ਅਸੀਂ ਉਹਨੂੰ ਫੋਲੋ ਕਰਦੇ ਹਾਂ।
ਸਰ, ਉੱਤੋਂ ਡਿਜ਼ਾਈਨ ਹੋ ਕੇ ਆਉਂਦਾ ਜੀ, ਪਰ ਉਰੇ ਵੀ ਅਥਾਰਟੀਜ਼ ਹੈਗੀਆਂ ਨੇ, ਸੀਨੀਅਰ ਪਰਸਨ ਨੇ, ਕੀ ਉਹਨਾਂ ਵੱਲੋਂ ਕੋਈ ਓਬਜੈਕਸ਼ਨ ਨਹੀਂ ਲਾਈ ਜਾ ਸਕਦੀ ਵੀ ਸਰ ਜਿਹੜਾ ਆ ਆਪਾਂ ਸ਼ਹੀਦ ਨੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਅਜੇ ਤੱਕ, ਪਰ ਲਿਖ ਤਾਂ ਸਕਦੇ ਹਾਂ ਜੀ ਸ਼ਹੀਦ, ਜੇ ਕੋਈ ਗਲਤੀ ਹੋਵੇ ਤਾਂ ਗਲਤੀ ਦੀ ਕਰੈਕਸ਼ਨ ਤੁਸੀਂ ਕਰਵਾ ਸਕਦੇ ਹੋ ਜੀ।
ਨਹੀਂ, ਨਹੀਂ, ਸਾਡੇ ਵੱਲੋਂ ਇਸ ਤਰ੍ਹਾਂ ਦਾ ਕੋਈ ਨਹੀਂ, ਉਹ ਫਾਈਨਲ ਜਿਹੜੀ ਅਥਾਰਟੀ ਹੈਗੀ ਆ, ਉਹ ਤਾਂ ਹਾਇਰ ਅਥਾਰਟੀਜ਼ ਨੇ ਨਾ ਜਿਨ੍ਹਾਂ ਨੇ ਅਪਰੂਵ ਕਰਨਾ। ਅਸੀਂ ਜਿਸ ਤਰ੍ਹਾਂ ਸਾਨੂੰ ਡਿਜ਼ਾਈਨ ਬਣ ਕੇ ਆਇਆ, ਅਸੀਂ ਉਸ ਤਰੀਕੇ ਨਾਲ ਉਸ
ਮਤਲਬ ਜੇ ਕੋਈ ਗਲਤ ਵੀ ਉੱਪਰੋਂ ਪ੍ਰਿੰਟ ਆ ਜਾਏਗਾ ਜੀ ਲਿਖ ਕੇ, ਤੁਸੀਂ
ਸਰ, ਉਸੇ
ਇਸ ਤਰ੍ਹਾਂ ਦੀ ਕੋਈ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਇਸ ਤਰ੍ਹਾਂ ਗਲਤੀ ਨਹੀਂ ਹੁੰਦੀ ਉੱਥੇ।
ਗਲਤ ਛਪਾ ਦੋਗੇ ਜੀ?
ਹੁਣ ਸਰ ਤੁਹਾਡੇ ਵੱਲੋਂ ਜਿਹੜੇ ਭੇਜ ਦਿੱਤਾ ਜਾਏਗਾ ਜੀ ਉੱਪਰ, ਹਾਇਰ ਅਥਾਰਟੀ ਨੂੰ ਭੇਜ ਦਿੱਤਾ ਜਾਏਗਾ
ਹਾਂਜੀ, ਆਮ ਮੈਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਲੋਕ ਭਲਾਈ ਮੰਚ ਪੰਜਾਬ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਸ ਨੂੰ ਮੈਂ ਆਪਣੀ ਫਾਰਵਰਡਿੰਗ ਲੈਟਰ ਲਗਾ ਕੇ ਹਾਇਰ ਅਥਾਰਟੀਜ਼ ਨੂੰ ਕਨਵੇ ਕਰ ਦਾਂਗਾ।
ਜੀ?
ਚਲੋ ਠੀਕ ਹੈ,
ਇੱਕ ਸਰ ਜੀ, ਇਹ ਰੋਕ ਲਾਈ ਜਾਊਗੀ ਜਦ ਤੱਕ ਜਿਹੜੀ ਜਥੇਬੰਦੀਆਂ ਦੀ ਮੰਗ ਆ, ਜਿਹੜਾ ਤੁਸੀਂ ਸਪੈਸ਼ਲ ਕਵਰ ਛਾਪਿਆ
ਇਹਦੇ ਬਾਰੇ ਵੀ ਕਿਉਂਕਿ ਜੋ ਸਪੈਸੀਫਾਈਡ ਨੋਰਮਸ ਹੁੰਦੇ ਨੇ, ਅਸੀਂ ਉਸ ਤੋਂ 1 ਇੰਚ ਵੀ ਬਾਹਰ ਨਹੀਂ ਜਾ ਸਕਦੇ।
ਨਹੀਂ, ਉਦੋਂ ਤੱਕ ਤੁਸੀਂ ਰੋਕ ਵੀ ਨਹੀਂ ਲਾਉਂਗੇ ਜੀ ਵੀ ਜਿਹੜੀ ਜਥੇ?
ਦੇਖੋ, ਮੈਂ ਇਮੀਡੀਏਟਲੀ ਇਹ ਭੇਜ ਦਿਆਂਗਾ ਔਰ ਇਮੀਡੀਏਟਲੀ ਇਹ ਪਹੁੰਚ ਜਾਏਗੀ ਉੱਪਰ। ਉਸ ਤੋਂ ਬਾਅਦ ਫਾਈਨਲ ਡਿਸੀਜਨ ਜਿਹੜਾ ਅਥਾਰਟੀ ਦਾ।
ਓਕੇ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
Thank you very much.